SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਜੀਤ ਪਵਾਰ ਹੋਰਾਂ ਦੀ। ਜਹਾਜ਼ ਕ੍ਰੈਸ਼ ਹੋਣ ਕਾਰਨ ਉਪ ਮੁੱਖ ਮੰਤਰੀ ਅਜੀਤ ਪਵਾਰ ਉਹ ਸਾਡੇ ਵਿਚਕਾਰ ਨਹੀਂ ਰਹੇ।
ਬਿਲਕੁਲ ਜੀ ਬਿਲਕੁਲ, ਛਿਆਹਠ ਸਾਲ ਦੀ ਉਮਰ ਸੀ ਅਜੀਤ ਪਵਾਰ ਹੋਰਾਂ ਦੀ। ਇਹ ਛੇਵੀਂ ਵਾਰ ਡਿਪਟੀ ਸੀਐਮ ਸੀ, ਸੱਤ ਵਾਰ ਐਮਐਲਏ ਬਣੇ, ਇੱਕ ਵਾਰ ਸੰਸਦ ਮੈਂਬਰ ਬਣੇ ਸੀ। ਕਿਸੇ ਵੇਲੇ ਇਹਨਾਂ ਨੇ ਆਪਣੇ ਚਾਚੇ ਤੋਂ ਯਾਨੀ ਕਿ ਸ਼ਰਦ ਪਵਾਰ ਤੋਂ ਰਾਜਨੀਤੀ ਦੀ ਗੁੜ੍ਹਤੀ ਲਈ, ਸਿੱਖਿਆ ਲਈ ਤੇ ਬਾਅਦ ਦੇ ਵਿੱਚ ਇੱਕ ਮੋੜ ਜ਼ਿੰਦਗੀ ਦਾ ਐਸਾ ਆਇਆ ਵੀ ਜਦੋਂ ਚਾਚਾ ਵੀ ਪਿੱਛੇ ਰਹਿ ਗਿਆ ਤੇ ਫਿਰ ਭਤੀਜਾ ਹੀ ਇੰਨਾ ਅੱਗੇ ਨਿਕਲ ਗਿਆ। ਇਸ ਵੇਲੇ ਇਹ ਡਿਪਟੀ ਸੀਐਮ ਸੀਗੇ ਤੇ ਇਹਨਾਂ ਨੇ ਮੇਰਾ ਖਿਆਲ ਆ ਵੀ ਜੇ ਮੈਂ ਗਲਤ ਨਾ ਹੋਵਾਂ ਤਾਂ ਸੱਤ ਮੰਤਰੀ ਇਹਨਾਂ ਦੇ ਮਹਾਰਾਸ਼ਟਰ ਦੀ ਸਰਕਾਰ ਦੇ ਵਿੱਚ ਸੀਗੇ ਇਹਨਾਂ ਦੇ ਸਮੇਤ। ਅਗਲੀ ਗੱਲ ਇਹ ਵੀ ਕੱਲ ਸਵੇਰੇ ਅੱਠ ਵੱਜ ਕੇ ਦਸ ਮਿੰਟ ਦੇ ਉੱਤੇ ਚਾਰਟਰਡ ਪਲੇਨ ਦੇ ਵਿੱਚ ਸਵਾਰ ਹੋ ਕੇ ਉੱਡੇ ਇਹ ਮੁੰਬਈ ਤੋਂ ਤੇ ਜਾਣਾ ਸੀਗਾ ਬਾਰਾਮਤੀ ਖੇਤਰ ਦੇ ਵਿੱਚ। ਉੱਥੇ ਅੱਠ ਵੱਜ ਕੇ ਤਰਤਾਲੀ ਮਿੰਟ ਦੇ ਉੱਤੇ ਪਹੁੰਚ ਗਏ। ਅੱਠ ਤਰਤਾਲੀ ਦੇ ਉੱਤੇ ਜਹਾਜ਼ ਇਹਨਾਂ ਦਾ ਲੈਂਡ ਕਰਨ ਲੱਗਾ, ਪਰ ਜਦੋਂ ਥੱਲੇ ਪਹੁੰਚਿਆ ਤੇ ਬਿਲਕੁਲ ਲੈਂਡਿੰਗ ਹੋਣ ਲੱਗੀ ਤੇ ਕੋਹਰਾ ਹੋਣ ਕਰਕੇ ਤੇ ਨਾ ਦਿਸਦਾ ਹੋਣ ਕਰਕੇ ਤੇ ਜਹਾਜ਼ ਨੂੰ ਇੱਕ ਵਾਰ ਫਿਰ ਉੱਤੇ ਲਿਜਾਣਾ ਪਿਆ। ਜਦੋਂ ਕੁਝ ਕੁ ਮਿੰਟਾਂ ਬਾਅਦ ਅੱਠ ਪੰਤਾਲੀ ਦੇ ਉੱਤੇ ਮੁੜ ਕੇ ਥੱਲੇ ਆਇਆ ਜਹਾਜ਼ ਲੈਂਡਿੰਗ ਦੇ ਲਈ, ਤੇ ਫਿਰ ਉਹਦੀ ਲੈਂਡਿੰਗ ਨਹੀਂ ਹੋਈ ਤੇ ਇਹ ਫਿਰ ਥੱਲੇ ਆਉਣ ਪਰ ਕ੍ਰੈਸ਼ ਹੋ ਗਿਆ, ਇਹਦੇ ਵਿੱਚ ਧਮਾਕਾ ਹੋ ਗਿਆ, ਇਹਨੂੰ ਅੱਗ ਲੱਗ ਗਈ ਤੇ ਬਾਅਦ ਦੇ ਵਿੱਚ ਖਬਰਾਂ ਸਾਰਿਆਂ ਨੇ ਪੜ੍ਹ ਸੁਣੀ ਲਈਆਂ। ਅਸਲ ਦੇ ਵਿੱਚ ਅਜੀਤ ਪਵਾਰ ਸਮੇਤ ਕੁੱਲ ਪੰਜ ਜਾਣੇ ਇਸ ਜਹਾਜ਼ ਦੇ ਵਿੱਚ ਸੀ। ਦੋ ਤਾਂ ਇਹਦੇ ਵਿੱਚ ਪਾਇਲਟ ਸੀ, ਇੱਕ ਇਹਨਾਂ ਦਾ ਪਰਸਨਲ ਸਿਕਿਉਰਿਟੀ ਗਾਰਡ ਸੀ ਤੇ ਇੱਕ ਜਿਹੜੀ ਕਰੂ ਮੈਂਬਰ ਔਰਤ ਹੁੰਦੀ ਆ ਤੇ ਉਹ ਸੀਗੀ ਜੀ। ਇਹਨਾਂ ਪੰਜਾਂ ਦੀਆਂ ਲਾਸ਼ਾਂ ਵੀ ਉਵੇਂ ਹੋਈਆਂ ਜਿਵੇਂ ਕਿ ਅਹਿਮਦਾਬਾਦ ਜਹਾਜ਼ ਹਾਦਸੇ ਦੇ ਵਿੱਚ ਲਾਸ਼ਾਂ ਪਛਾਣੀਆਂ ਨਹੀਂ ਸੀ ਜਾਂਦੀਆਂ, ਉਸ ਤਰੀਕੇ ਦੇ ਨਾਲ ਆ। ਸੋ ਇਹ Bharat ਦੇ ਵਿੱਚ ਪਹਿਲੀ ਵਾਰ ਨਹੀਂ ਹੋਇਆ। ਇਹ ਜਹਾਜ਼ ਹਾਦਸਿਆਂ ਦੇ ਵਿੱਚ ਹੁਣ ਤੱਕ ਬੜੇ ਨੇਤਾਵਾਂ ਦੀ ਮੌਤ ਹੋਈ ਆ। ਪਿਛਲੇ ਸਾਲ ਜਿਹੜਾ ਅਹਿਮਦਾਬਾਦ ਦੇ ਵਿੱਚ ਜਹਾਜ਼ ਹਾਦਸਾ ਵਾਪਰਿਆ ਸੀਗਾ, ਜਿਹਦੇ ਵਿੱਚ ਦੋ ਸੌ ਤੇ ਬਤਾਲੀ ਦੇ ਕਰੀਬ ਲੋਕ ਸੀਗੇ, ਜਿਹਦੇ ਵਿੱਚੋਂ ਸਿਰਫ ਇੱਕ ਇੰਗਲੈਂਡ ਦਾ ਜਿਉਂਦਾ ਰਿਹਾ ਸੀ। ਤੇ ਉਹ ਜਿਹੜੇ ਦੋ ਸੌ ਇਕਤਾਲੀ ਲੋਕਾਂ ਦੀ ਮੌਤ ਹੋਈ ਸੀ, ਦੋ ਸੌ ਚਾਲੀ ਜਾਂ ਇਕਤਾਲੀ ਲੋਕਾਂ ਦੀ, ਉਹਦੇ ਵਿੱਚ ਇੱਕ ਵਿਜੇ ਰੂਪਾਣੀ ਵੀ ਸੀ, ਜਿਹੜੇ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸੀ। ਕਿਸੇ ਵੇਲੇ ਸੰਜੇ ਗਾਂਧੀ ਦੀ ਮੌਤ ਵੀ ਜਹਾਜ਼ ਹਾਦਸੇ ਦੇ ਵਿੱਚ ਹੋਈ ਸੀ। ਕਿਸੇ ਵੇਲੇ ਮਾਧਵ ਰਾਓ ਸਿੰਧੀਆ ਦੀ ਮੌਤ ਵੀ ਕਾਂਗਰਸੀ ਨੇਤਾ ਦੀ ਜਹਾਜ਼ ਹਾਦਸੇ ਦੇ ਵਿੱਚ ਹੋਈ ਸੀ।
ਤੇ ਹੋਰ ਵੀ ਬੜੀਆਂ ਜਿਹੜੀਆਂ ਇਹ ਰਾਜਨੀਤਿਕ ਹਸਤੀਆਂ ਜਿਨ੍ਹਾਂ ਦੀ ਮੌਤ ਸਮੇਂ-ਸਮੇਂ ਦੇ ਉੱਤੇ ਇਸ ਤਰੀਕੇ ਦੇ ਨਾਲ ਹੋਈ, ਤੇ ਦੁੱਖ ਹੁੰਦਾ ਇਸ ਗੱਲ ਦੇ ਉੱਤੇ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਅਜੀਤ ਪਵਾਰ ਦਾ ਅੱਜ ਸੰਸਕਾਰ ਕਰ ਦਿੱਤਾ ਜਾਣਾ। ਤੇ ਹੁਣ ਚਲੋ ਜਦੋਂ ਬੰਦਾ ਤੁਰ ਜਾਂਦਾ ਨਾ, ਉਹਦੇ ਸੰਸਕਾਰ ਤੋਂ ਪਹਿਲਾਂ ਜਾਂ ਭੋਗ ਤੋਂ ਪਹਿਲਾਂ ਹੀ ਜਰਬਾਂ ਤਕਸੀਮਾਂ ਸ਼ੁਰੂ ਹੋ ਜਾਂਦੀਆਂ ਅੱਜ ਕੱਲ੍ਹ। ਇਹਦੇ 'ਚ ਜਰਬਾਂ ਤਕਸੀਮਾਂ ਹੁਣ ਇਹ ਸ਼ੁਰੂ ਹੋ ਗਈਆਂ ਵੀ ਭਾਈ ਇਹਨਾਂ ਦੀ ਥਾਂ ਦੇ ਉੱਤੇ ਹੁਣ ਡਿਪਟੀ ਸੀਐਮ ਕਿਹਨੇ ਬਣਨਾ, ਕੀ ਇਹਨਾਂ ਦੀ ਪਾਰਟੀ ਬਚੂ, ਕੀ ਇਹ ਪਾਰਟੀ ਮੁੜ ਕੇ ਸ਼ਰਦ ਪਵਾਰ ਦੇ ਗਰੁੱਪ ਦੇ ਵਿੱਚ ਮਰਜ ਹੋ ਜੂ, ਕੀ ਬੀਜੇਪੀ ਆਪਦਾ ਕੋਈ ਹੋਰ ਰਾਹ ਕੱਢ ਲੂ, ਕਿਉਂਕਿ ਇਹਨਾਂ ਦੀ ਘਰ ਵਾਲੀ ਹੈ ਜਿਹੜੀ ਉਹ ਸੰਸਦ ਮੈਂਬਰ ਆ ਤੇ ਮੰਨਿਆ ਜਾ ਰਿਹਾ ਵੀ ਉਹਨੂੰ ਸ਼ਾਇਦ ਹੁਣ ਡਿਪਟੀ ਸੀਐਮ ਬਣਾ ਦਿੱਤਾ ਜਾਵੇ। ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਇਸ ਵੇਲੇ, ਪਰ ਕੁੱਲ ਮਿਲਾ ਕੇ ਗੱਲ ਇਹ ਆ ਕਿ ਇਹ ਬੜਾ ਮਹੱਤਵਪੂਰਨ ਵੇਲਾ, ਬੜਾ ਦੁਖਦਾਈ ਵੇਲਾ, ਜਿਹਦੇ ਵਿੱਚ ਅਜੀਤ ਪਵਾਰ ਆ ਜਿਹੜੇ ਉਹ ਦੁਨੀਆ ਦੇ ਵਿੱਚ ਨਹੀਂ ਰਹੇ। ਤੁਸੀਂ ਦੇਖੋ ਵੀ ਬੰਦੇ ਦਾ ਪਤਾ ਥੋੜ੍ਹੀ ਲੱਗਦਾ। ਇਹਨਾਂ ਨੇ ਬੀਜੇਪੀ ਦੇ ਇੱਕ ਐਮਐਲਏ ਨੂੰ ਫੋਨ ਕੀਤਾ ਸੀਗਾ, ਯਾਨੀ ਕਿ ਅੱਠ ਵੱਜ ਕੇ ਕਿ ਪੰਜ ਛੇ ਮਿੰਟ ਤੇ ਕੀਤਾ ਹੋਣਾ ਇਹਨਾਂ ਨੇ, ਤੇ ਇਹ ਗੱਲ ਕਹੀ ਹੋਣੀ ਆ ਵੀ ਭਾਈ ਮੈਂ ਤਾਂ ਪੈਂਤੀ ਮਿੰਟਾਂ ਬਾਅਦ ਤੈਨੂੰ ਫੋਨ ਕਰਦਾ ਤੇ ਮੈਂ ਉੱਥੇ ਪਹੁੰਚ ਜਾ, ਬਾਰਾਮਤੀ ਪਹੁੰਚ ਕੇ ਕਰਦਾ, ਮੈਂ ਜਹਾਜ਼ ਦੇ ਵਿੱਚ ਬਹਿਣ ਲੱਗਾ। ਤੇ ਨਾਲ ਦੀ ਨਾਲ ਇਹ ਖਬਰ ਆਈ ਆ, ਜਿਹੜੇ ਪਾਇਲਟ ਆ ਉਹ ਬੜੇ ਤਜਰਬੇਕਾਰ ਸੀ। ਇੱਕ ਪਾਇਲਟ ਦੀ ਤਾਂ ਮੇਰਾ ਖਿਆਲ ਆ ਵੀ ਪੰਦਰਾਂ ਹਜ਼ਾਰ ਘੰਟਾ ਫਲਾਈਟ ਚਲਾਉਣ ਦਾ ਤਜਰਬਾ ਸੀ, ਇੱਕ ਨੂੰ ਪੰਦਰਾਂ ਸੌ ਦੋ ਹਜ਼ਾਰ ਘੰਟਾ ਫਲਾਈਟ ਚਲਾਉਣ ਦਾ ਤਜਰਬਾ ਸੀ, ਪਰ ਫਿਰ ਵੀ ਇਹ ਹਾਦਸਾ ਵਾਪਰ ਗਿਆ। ਹੁਣ ਤੁਸੀਂ ਦੇਖ ਲਿਓ ਉਹ ਡਰਾਮਾ ਹਫ਼ਤਾ ਕੁ ਚੱਲਣਾ, ਜਹਾਜ਼ ਕ੍ਰੈਸ਼ ਕਿਵੇਂ ਹੋਇਆ, ਇਹ ਕਾਰਨਾਂ ਦੀ ਪੜਤਾਲ ਕਰਾਂਗੇ, ਏਜੰਸੀਆਂ ਨੇ ਮਲਬਾ ਇਕੱਠਾ ਕੀਤਾ, ਬਲੈਕ ਬਾਕਸ ਲੱਭਿਆ। ਇਹ ਪੜਤਾਲ ਵੀ ਉਹੋ ਜਿਹੀ ਹੋਣੀ ਹੈ ਜਿਹੋ ਜਿਹੀ ਅਹਿਮਦਾਬਾਦ ਜਹਾਜ਼ ਹਾਦਸੇ ਦੀ ਕਰ ਲਈ ਸੀ। ਉਹਦੇ ਵਿੱਚ ਵੀ ਤਾਂ ਕਦੇ ਕੋਈ ਗੱਲ, ਕਦੇ ਠੋਲਾ, ਕੋਈ ਗੱਲ, ਕਦੇ ਕੋਈ ਗੱਲ, ਤੇ ਹੋਇਆ ਵਿੱਚੋਂ ਕੁਝ ਵੀ ਨਹੀਂ। ਹੁਣ ਜਦੋਂ ਬੰਦੇ ਪੰਜ ਜਾਣੇ ਸੀ, ਪੰਜੇ ਵਿੱਚ ਨਹੀਂ ਰਹੇ, ਜਿਹੜੇ ਜਹਾਜ਼ 'ਚ ਸਵਾਰ ਸੀ ਉਹ ਜਹਾਜ਼ ਵੀ ਨਹੀਂ ਰਿਹਾ, ਤੇ ਹੁਣ ਜੋ ਮਰਜ਼ੀ ਰਿਪੋਰਟ ਬਣਾਈ ਚੱਲ ਗਈ ਵੀ ਭਾਈ ਰਿਪੋਰਟ ਦੇ ਵਿੱਚ ਸਾਨੂੰ ਆਹ ਪਤਾ ਲੱਗਾ, ਸਾਡਾ ਅੰਦਾਜ਼ਾ ਆਹ ਕਹਿੰਦਾ, ਆਹ ਕਹਿੰਦਾ, ਗੱਲ ਖਤਮ ਹੋ ਗਈ। ਸੋ ਕੁੱਲ ਮਿਲਾ ਕੇ ਬੰਦਾ ਤੁਰ ਗਿਆ, ਦੁੱਖ ਹੋਇਆ। ਮਹਾਰਾਸ਼ਟਰ ਦੀ ਰਾਜਨੀਤੀ ਦਾ ਬਹੁਤ ਵੱਡਾ ਨਾਂ ਤੁਰ ਗਿਆ, ਇਸ ਗੱਲ ਦਾ ਦੁੱਖ ਹੋਇਆ। ਪਰ ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਅੱਜ ਇਹਨਾਂ ਦਾ ਸੰਸਕਾਰ ਕਰ ਦਿੱਤਾ ਜਾਣਾ। ਮੇਰਾ ਖਿਆਲ ਆ ਵੀ ਬਾਰਾਮਤੀ ਦੇ ਵਿੱਚ ਹੀ ਗਿਆਰਾਂ ਬਾਰਾਂ ਵਜੇ ਦੇ ਕਰੀਬ ਅੱਜ ਸਵੇਰ ਦੇ ਵੇਲੇ ਇਹ ਸੰਸਕਾਰ ਕਰ ਦਿੱਤਾ ਜਾਊਗਾ। ਦੇਸ਼ ਦੇ ਬਹੁਤ ਵੱਡੇ ਵੱਡੇ ਨੇਤਾਵਾਂ ਨੇ ਇਹਨਾਂ ਦੇ ਜਾਣ ਦੇ ਉੱਤੇ ਦੁੱਖ ਦਾ ਇਜ਼ਹਾਰ ਕੀਤਾ, ਪ੍ਰਧਾਨ ਮੰਤਰੀ ਤੋਂ ਲੈ ਕੇ ਤੇ ਬਾਕੀ ਸਾਰੇ ਨੇਤਾ ਅੱਜ ਦੁਖੀ ਹੈ ਇਸ ਗੱਲ ਦੇ ਉੱਤੇ ਕਿ ਭਾਈ ਆਹ ਮਿੰਟਾਂ ਸਕਿੰਟਾਂ ਦੇ ਵਿੱਚ ਕੀ ਤੋਂ ਕੀ ਬਣ ਗਿਆ। ਪਰ ਇਹਦੇ ਵਿੱਚ ਕੋਈ ਸਾਜ਼ਿਸ਼ ਤਾਂ ਨਹੀਂ। ਇਹ ਹੁਣ ਵਿਰੋਧੀ ਪਾਰਟੀਆਂ ਦੇ ਵੱਲੋਂ ਇਹ ਮੰਗ ਕੀਤੀ ਗਈ ਆ ਕਿ ਸੁਪਰੀਮ ਕੋਰਟ ਤੋਂ ਇਹਦੀ ਪੜਤਾਲ ਕਰਾਉਣੀ ਚਾਹੀਦੀ ਆ। ਕੱਲ੍ਹ ਮਮਤਾ ਬੈਨਰਜੀ ਨੇ ਗੱਲ ਕਹੀ ਆ ਵੀ ਮੈਨੂੰ ਕੁਛ ਦਿਨ ਪਹਿਲਾਂ ਹੀ ਪਤਾ ਲੱਗਾ ਸੀ ਕਿ ਅਜੀਤ ਪਵਾਰ ਬੀਜੇਪੀ ਦਾ ਖਹਿੜਾ ਛੱਡਣ ਲੱਗੇ ਆ ਤੇ ਅੱਜ ਇਹ ਹਾਦਸਾ ਵਾਪਰ ਗਿਆ। ਉਹ ਕਹਿੰਦੇ ਵੀ ਇਸ ਗੱਲ ਦੀ ਪੜਤਾਲ ਹੋਣੀ ਚਾਹੀਦੀ ਆ ਸੁਪਰੀਮ ਕੋਰਟ ਦੇ ਜੱਜਾਂ ਦੇ ਕੋਲੋਂ।
ਨਾ ਕਿ ਦੇਸ਼ ਦੀ ਕਿਸੇ ਏਜੰਸੀ ਤੋਂ। ਦੇਸ਼ ਦੀਆਂ ਵਿਕੀਆਂ ਹੋਈਆਂ ਏਜੰਸੀਆਂ ਉੱਤੇ ਸਾਨੂੰ ਭਰੋਸਾ ਕੋਈ ਨਹੀਂ ਰਿਹਾ। ਅਸੀਂ ਚਾਹੁੰਦੇ ਜੀ ਕਿ ਇਸ ਮਸਲੇ ਦੀ ਪੜਤਾਲ ਹੋਵੇ ਤੇ ਸੁਪਰੀਮ ਕੋਰਟ ਦੇ ਵੱਲੋਂ ਕਰਵਾਈ ਜਾਵੇ। ਸੋ ਆ ਵੀ ਇੱਕ ਆਵਾਜ਼ ਉੱਠੀ ਆ, ਅਖਿਲੇਸ਼ ਯਾਦਵ ਨੇ ਵੀ ਇਹ ਗੱਲ ਕਹੀ ਆ, ਮੱਲਿਕਾਰਜੁਨ ਖੜਗੇ ਨੇ ਵੀ ਇਹ ਗੱਲ ਕਹੀ ਆ। ਸੋ ਪਤਾ ਨਹੀਂ ਭਾਈ ਵਿੱਚੋਂ ਕੀ ਨਿਕਲ ਕੇ ਆਉਣਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਬਹੁਤ ਭਿਆਨਕ ਹਾਦਸਾ ਸੀ। ਪੰਜ ਜਣੇ ਸੀ, ਪੰਜਾਂ ਦੀ ਮੌਤ ਹੋ ਗਈ ਆ, ਕੋਈ ਨਹੀਂ ਬਚਿਆ। ਤੇ ਇਸ ਕਰਕੇ ਅੱਜ ਪੂਰਾ ਦੇਸ਼ ਹੈ ਜਿਹੜਾ ਸੋਗਗ੍ਰਸਤ ਆ ਤੇ ਮਹਾਰਾਸ਼ਟਰ ਦੇ ਵਿੱਚ ਦੋ ਦਿਨ ਦਾ ਸੋਗ ਸਮਾਗਮ ਜਿਹੜਾ ਉਹ ਐਲਾਨਿਆ ਗਿਆ, ਸਕੂਲ ਬੰਦ ਕਰ ਦਿੱਤੇ ਗਏ ਆ ਤੇ ਹਰ ਕੋਈ ਦੁਖੀ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਆਪਾਂ ਇਸ ਵੇਲੇ ਕਿ ਕਿਸ ਤਰੀਕੇ ਦੇ ਨਾਲ ਭਾਜਪਾ ਨੇ ਕਹਿੰਦੇ ਸਰਕਾਰ ਦੀ ਜਿਹੜੀ ਸਿਹਤ ਬੀਮਾ ਯੋਜਨਾ ਉਹਦੀ ਪੋਲ ਖੋਲੀ ਹੈ ਜੀ, ਕੀ ਕਹਿਣਾ ਭਾਜਪਾ ਦਾ?
ਦੇਖੋ ਜੀ, ਭਾਜਪਾ ਦੇ ਆਗੂ Punjab ਦੇ ਤਰੁਣ ਚੁੱਘ, ਉਹਨਾਂ ਦੇ ਵੱਲੋਂ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਗਈ ਆ। ਉਹ ਕਹਿੰਦੇ ਵੀ ਇਹ ਉਹ ਸਰਕਾਰ ਆ ਆਮ ਆਦਮੀ ਪਾਰਟੀ ਦੀ ਜਿਹਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਿਹਤ ਕ੍ਰਾਂਤੀ ਦੀ ਗੱਲ ਕਹੀ ਸੀ, ਪਰ ਸਿਹਤ ਕ੍ਰਾਂਤੀ ਦੀ ਗੱਲ ਚਾਰ ਸਾਲਾਂ ਦੇ ਵਿੱਚ ਕਿੰਨੀ ਕੁ ਹੋਈ ਆ Punjab ਦੇ ਲੋਕ ਆਪ ਦੱਸ ਦੇਣ। ਇਹ ਤਾਂ ਕਹਿੰਦੇ ਸੀ ਸੋਲਾਂ ਨਵੇਂ ਮੈਡੀਕਲ ਕਾਲਜ ਸਥਾਪਿਤ ਕਰਾਂਗੇ, ਉਹਦੇ ਚੋਂ ਕਿੰਨੇ ਬਣ ਗਏ ਆ ਇਹ ਆਪ ਦੱਸ ਦੇਣ। ਉਹ ਕਹਿੰਦੇ ਵੀ ਹੁਣ ਵੀ ਇਹਨਾਂ ਦੇ ਵੱਲੋਂ ਪੱਚੀ ਦੀ ਥਾਂ ਦੇ ਉੱਤੇ ਛੱਬੀ ਦੇ ਵਿੱਚ ਇਹ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਆ, ਇਹ ਕਹਿੰਦੇ ਆ ਵੀ ਤਿੰਨ ਤੋਂ ਲੈ ਕੇ ਪੰਜ ਛੇ ਮਹੀਨਿਆਂ ਦੇ ਵਿੱਚ ਅਸੀਂ ਇਹ ਸਾਰਿਆਂ ਦੇ ਕਾਰਡ ਬਣਾ ਦਿਆਂਗੇ। Punjab ਦੇ ਲਗਭਗ ਪੈਂਹਠ ਲੱਖ ਪਰਿਵਾਰ ਆ, ਇਹ ਹੁਣ ਕਾਰਡ ਬਣਾਉਣ ਦੇ ਉੱਤੇ ਕਈ ਮਹੀਨੇ ਤਾਂ ਲੱਗਣੇ ਹੀ ਆ। ਹੁਣ ਤਰੁਣ ਚੁੱਘ ਨੇ ਗੱਲ ਕਹੀ ਆ ਵੀ ਇਹ ਘੱਟੋ ਘੱਟ ਇਹਨਾਂ ਦੀ ਸਕੀਮ ਇੱਕ ਸਾਲ ਦੇ ਵਿੱਚ ਪੂਰੀ ਨਹੀਂ ਹੋਣੀ ਤੇ ਇੱਕ ਸਾਲ ਬਾਅਦ ਜਿਹੜੀ ਸਰਕਾਰ ਨਹੀਂ ਹੋਣੀ, ਸਰਕਾਰ ਦਾ ਸਮਾਂ ਸਾਲ ਤੋਂ ਘੱਟ ਦਾ ਰਹਿ ਗਿਆ। ਉਹ ਕਹਿੰਦੇ ਵੀ ਇਹਨਾਂ ਨੇ ਡਰਾਮਾ ਕੀਤਾ, ਡਰਾਮੇ ਤੋਂ ਬਿਨਾਂ ਕੁਝ ਵੀ ਨਹੀਂ। ਇੰਨੀ ਮਹਿੰਗੀ ਸਿਹਤ ਬੀਮਾ ਯੋਜਨਾ ਇਹ ਕਿਵੇਂ ਚਲਾ ਸਕਦੇ? Punjab ਦੇ ਸਿਰ ਚਾਰ ਲੱਖ ਕਰੋੜ ਦਾ ਪਹਿਲਾਂ ਕਰਜ਼ਾ, ਤੇ ਇਹਨਾਂ ਦੇ ਕੋਲੇ ਪੈਸੇ ਕਿੱਥੇ ਆ, ਇਹਦੇ ਬਾਰੇ ਵੀ ਜਾਣਕਾਰੀ ਦੇਣੀ ਚਾਹੀਦੀ ਆ। ਸੋ ਉਹਨਾਂ ਨੇ ਸਿਹਤ ਬੀਮਾ ਯੋਜਨਾ ਦੇ ਉੱਤੇ ਸਵਾਲ ਚੁੱਕੇ ਆ ਵੀ ਇਹਨਾਂ ਨੇ ਡਰਾਮਾ ਕੀਤਾ, ਡਰਾਮੇ ਤੋਂ ਬਿਨਾਂ ਇਹਨਾਂ ਨੇ ਕੁਝ ਨਹੀਂ ਕੀਤਾ ਗਾ, ਇਹ ਲੋਕਾਂ ਨੂੰ ਮੂਰਖ ਬਣਾਈ ਜਾਂਦੇ ਆ ਤੇ ਮੂਰਖ ਬਣਾਉਣ ਤੋਂ ਬਿਨਾਂ ਹੋਰ ਕੁਝ ਨਹੀਂ ਕਰਦੇ ਜੀ।
ਜੀ ਟਹਿਣਾ ਸਾਹਿਬ, ਕੱਲ੍ਹ ਦਾ ਬੀਬੀ ਭੱਠਲ ਦਾ ਇੱਕ ਦਾਅਵਾ ਜਿਹੜਾ ਉਹ ਬਹੁਤ ਸੁਰਖੀਆਂ ਦੇ ਵਿੱਚ ਹੈ, ਉਹ ਕਹਿੰਦੇ ਵੀ ਦੁਬਾਰਾ ਸਰਕਾਰ ਲਈ ਧਮਾਕਿਆਂ ਦੀ ਮੈਨੂੰ ਵੀ ਸਲਾਹ ਮਿਲੀ ਸੀ ਜੀ।
ਦੇਖੋ, ਇਹ ਨਾ ਬਿਲਕੁਲ ਉਵੇਂ ਗੱਲ ਆ ਹਰਮਨ ਜੀ ਵੀ ਜਿਵੇਂ ਨਾ ਕੋਈ ਨੇਤਾ ਸੇਵਾ ਮੁਕਤੀ ਤੋਂ ਬਾਅਦ ਜ਼ਿੰਦਗੀ ਦੇ ਕਹਿ ਦਈਏ ਵੀ ਅਖੀਰਲੇ ਮੋੜ ਦੇ ਉੱਤੇ ਕਿਤਾਬ ਲਿਖਦਾ ਹੁੰਦਾ ਤੇ ਵਿੱਚ ਉਹਦੇ ਇਹ ਗੱਲ ਕਹੀ ਜਾਂਦੀ ਹੈ ਕਿ ਇੱਕ ਵਾਰ ਉੱਨੀ ਸੌ ਅੱਸੀ ਦੇ ਵਿੱਚ, ਉੱਨੀ ਸੌ ਅਠੱਤਰ ਦੇ ਵਿੱਚ, ਉੱਨੀ ਸੌ ਸਤਵੰਜਾ ਦੇ ਵਿੱਚ, ਫਲਾਣੇ ਇਹਦੇ ਵਿੱਚ, ਤੇ ਉਹ ਜੀ ਮੈਂ ਏਦਾਂ ਸਾਂ ਤੇ ਉਦੋਂ ਮੈਨੂੰ ਫਲਾਣੇ ਨੇਤਾ ਨੇ ਆਹ ਗੱਲ ਕਹੀ, ਉਦੋਂ ਫਿਰ ਫਲਾਣੇ ਨੇ ਆਹ ਸਾਜ਼ਿਸ਼ ਰਚੀ, ਫਲਾਣੇ ਨੇ ਆਹ ਕੀਤਾ। ਉਹ ਆਪਦੀ ਸਵੈ ਜੀਵਨੀ ਦੇ ਵਿੱਚ ਆਹ ਗੱਲ ਲਿਖਦੇ ਹੁੰਦੇ ਆ ਤੇ ਲੋਕ ਇਹ ਵੀ ਗੱਲ ਸੋਚਦੇ ਵੀ ਹੁਣ ਤੁਸੀਂ ਆਹ ਗੱਲਾਂ ਕਹਿੰਦੇ ਆ ਇੰਨੇ ਦਹਾਕਿਆਂ ਬਾਅਦ, ਇਹਦੇ ਉੱਤੇ ਯਕੀਨ ਕਰੀਏ ਕਿ ਨਾ ਕਰੀਏ, ਵੇਲੇ ਸਿਰ ਤਾਂ ਤੁਸੀਂ ਵੀ ਨਹੀਂ ਇਹ ਗੱਲ ਕਹੀ ਸੀ, ਹੁਣ ਆਪਦੀ ਕਿਤਾਬ ਦਾ ਮੁੱਲ ਵਧਾਉਣ ਦੇ ਲਈ ਆਹ ਗੱਲ ਕਹੀ ਜਾਂਦੇ ਆ। ਬੀਬੀ ਰਜਿੰਦਰ ਕੌਰ ਭੱਠਲ ਨੇ ਜਿਹੜੇ ਇਹ ਤਿੰਨ ਸਵਾ ਤਿੰਨ ਮਹੀਨਿਆਂ ਵਾਸਤੇ ਮੁੱਖ ਮੰਤਰੀ ਰਹੇ ਸੀ। ਜਦੋਂ ਹਰਚਰਨ ਸਿੰਘ ਬਰਾੜ ਨੇ ਅਸਤੀਫਾ ਦਿੱਤਾ ਤੇ ਫਿਰ ਇਹਨਾਂ ਨੂੰ ਬਣਾਇਆ ਗਿਆ ਸੀਗਾ, ਇਹ ਤਿੰਨ ਸਾਢੇ ਤਿੰਨ ਮਹੀਨਿਆਂ ਵਾਸਤੇ ਮੁੱਖ ਮੰਤਰੀ ਰਹੇ ਆ।
ਪਰ ਇਹਨਾਂ ਨੇ ਗੱਲ ਕੀਤੀ ਹੈ ਹੁਣ ਤੇ ਕਿਹੜੇ ਦੌਰ ਦੀ ਗੱਲ ਤੇ ਹੁਣ ਇਹਨਾਂ ਨੇ ਜਾ ਕੇ ਖੋਲੀ ਆ। ਇਹਨਾਂ ਨੇ ਇਹ ਗੱਲ ਕਹੀ ਆ ਕਿ ਜਦੋਂ ਮੈਂ ਮੁੱਖ ਮੰਤਰੀ ਸਾਂ ਤਾਂ Punjab ਦੇ ਜਿਹੜੇ ਅਧਿਕਾਰੀ, ਜਿਹੜੇ ਮੁੱਖ ਮੰਤਰੀ ਦੇ ਸਲਾਹਕਾਰ ਹੁੰਦੇ ਆ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਜੇਕਰ ਆਪਾਂ ਸਰਕਾਰ ਰਿਪੀਟ ਕਰਨੀ ਹੈ ਨਾ, ਸਰਕਾਰ ਰਿਪੀਟ ਕਰਵਾ ਦਿੰਦੇ ਆ, ਪਰ ਉਹਦੇ ਲਈ ਬਾਜ਼ਾਰਾਂ ਦੇ ਵਿੱਚ ਤੇ ਰੇਲ ਗੱਡੀਆਂ ਦੇ ਵਿੱਚ ਧਮਾਕੇ ਕਰਵਾ ਦਿੰਦੇ ਆ, ਲੋਕਾਂ 'ਚ ਦਹਿਸ਼ਤ ਪੈਦਾ ਹੋ ਜਾਊਗੀ ਤੇ ਡਰੇ ਹੋਏ ਲੋਕਾਂ ਤੋਂ ਮਰਜ਼ੀ ਮੁਤਾਬਕ ਵੋਟਾਂ ਪਵਾ ਲਾਂਗੇ ਤਾਂ ਸਰਕਾਰ ਤੁਹਾਡੀ ਰਿਪੀਟ ਹੋ ਜਾਣੀ ਹੈ। ਬੀਬੀ ਭੱਠਲ ਦੇ ਕਹਿਣ ਦੇ ਮੁਤਾਬਕ ਮੈਂ ਉਹਨਾਂ ਅਧਿਕਾਰੀਆਂ ਨੂੰ ਝਾੜ ਪਾਈ ਕਿ ਭਾਈ ਮੈਨੂੰ ਸਰਕਾਰ ਇਹੋ ਜਿਹੀ ਦੀ ਕੋਈ ਲੋੜ ਨਹੀਂ ਗੀ, ਮੈਂ ਤਾਂ ਕੁਰਬਾਨੀ ਦੇਣ ਵਾਲੇ ਪਰਿਵਾਰ ਨਾਲ ਸੰਬੰਧਿਤ ਹਾਂ, ਮੈਂ ਜਾਨ ਲੈਣ ਵਾਲੇ ਪਰਿਵਾਰਾਂ ਦੇ ਵਿੱਚੋਂ ਨਹੀਂ ਆ। ਤੇ ਆਹ ਗੱਲਾਂ ਕਹੀਆਂ। ਹੁਣ ਸਵਾਲ ਇੱਥੇ ਪੈਦਾ ਹੁੰਦਾ ਵੀ ਬੀਬੀ ਭੱਠਲ ਇੰਨੀ ਵੱਡੀ ਗੱਲ ਨੂੰ ਮਨ ਦੇ ਵਿੱਚ ਕਿਉਂ ਰੱਖੀ ਬੈਠੇ ਰਹੇ? ਦੂਜੀ ਗੱਲ ਇਹ ਹੈ ਵੀ ਜਦੋਂ ਹੁਣ ਇੰਨੇ ਦਹਾਕਿਆਂ ਬਾਅਦ ਦੱਸੀ ਹੈ ਤਾਂ ਕਿਉਂ ਦੱਸੀ ਹੈ? ਤੀਜੀ ਗੱਲ ਇਹ ਹੈ ਜੀ ਕਿ ਜਦੋਂ ਦੱਸੀ ਵੀ ਹੈ ਤੇ ਉਹਨਾਂ ਬੰਦਿਆਂ ਦੇ ਨਾਂ ਫੇਰ ਨਹੀਂ ਲਏ ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਆਪਾਂ ਧਮਾਕੇ ਕਰਵਾ ਦਿੰਦੇ ਹਾਂ। ਤੇ ਚੌਥੀ ਗੱਲ ਇਹ ਆ ਵੀ ਜਦੋਂ ਇਹ ਗੱਲ ਕਹੀ ਸੀ ਉਹਨਾਂ ਅਧਿਕਾਰੀਆਂ ਨੇ ਕਿ ਬਤੌਰ ਮੁੱਖ ਮੰਤਰੀ ਇਹਨਾਂ ਨੇ ਸਾਜ਼ਿਸ਼ ਘਾੜੇ ਦੇ ਤੌਰ ਦੇ ਉੱਤੇ ਵੀ Punjab ਦੇ ਬਾਰੇ ਇੰਨੀ ਖਤਰਨਾਕ ਸੋਚ ਰੱਖਦੇ ਆ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਉਸ ਵੇਲੇ ਕਿਉਂ ਨਹੀਂ ਕਰਵਾਈ? ਸੋ ਪਤਾ ਨਹੀਂ ਇਹਨਾਂ ਦੀ ਗੱਲ ਸੱਚੀ ਹੈ ਕਿ ਝੂਠੀ ਆ, ਪਰ ਸਵਾਲ ਇਹ ਪੈਦਾ ਹੁੰਦਾ ਵੀ ਜੇਕਰ ਇਹ ਹੁਣ ਵੀ ਦੱਸਦੇ ਵੀ ਭਾਈ ਫਲਾਣੇ ਫਲਾਣੇ ਅਧਿਕਾਰੀ ਆ ਤਾਂ ਤਾਂ ਯਕੀਨ ਕੀਤਾ ਜਾ ਸਕਦਾ ਸੀ, ਇਹ ਤਾਂ ਇਵੇਂ ਯਕੀਨ ਕਿਵੇਂ ਕਰਨਾ ਜੀ?
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਆਮ ਆਦਮੀ ਪਾਰਟੀ ਕਹਿੰਦੇ ਵੀ ਇਹ ਦਾਅਵਾ ਕਰੀ ਜਾਂਦੀ ਹੈ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਕਿ ਸੜਕ ਹਾਦਸਿਆਂ 'ਚ ਮੌਤਾਂ ਦੀ ਗਿਣਤੀ ਅਠਤਾਲੀ ਫੀਸਦੀ ਘਟੀ ਹੈ ਜੀ।
ਹਾਂ ਬਿਲਕੁਲ ਜੀ, ਆਮ ਆਦਮੀ ਪਾਰਟੀ ਦੇ ਦੋ ਵਿਧਾਇਕਾਂ ਦੀ ਮੈਂ ਤੁਹਾਨੂੰ ਗੱਲ ਦੱਸਦਾ। ਪਿਛਲੇ ਦਿਨੀ ਆਪਾਂ SadeAala ਰੇਡੀਓ ਦੇ ਉੱਤੇ ਖਬਰ ਸਾਂਝੀ ਕੀਤੀ ਸੀ ਵੀ ਵਿਧਾਇਕ ਸੁਖਬੀਰ ਮਾਈਸਰਖਾਨਾ ਦੇ ਉੱਤੇ ਦੋਸ਼ ਲਾਇਆ ਸੀਗਾ ਨਗਰ ਕੌਂਸਲ ਪ੍ਰਧਾਨ ਕਰਨੈਲ ਸਿੰਘ ਨੇ ਛੱਬੀ ਜਨਵਰੀ ਨੂੰ, ਜਦੋਂ ਕੁਰਸੀ ਦੇ ਪਿੱਛੇ ਲੜ ਪਏ ਸੀ ਤੇ ਫਿਰ ਉਹਨੂੰ ਕਿਹਾ ਸੀਗਾ ਕਰਨੈਲ ਸਿੰਘ ਨੇ ਵੀ ਤੀਹ ਲੱਖ ਰੁਪਇਆ ਲੈ ਕੇ ਤੂੰ ਮੈਨੂੰ ਤੇ ਕੁਰਸੀ ਵੇਚੀ ਆ, ਪ੍ਰਧਾਨਗੀ ਵੇਚੀ ਆ। ਇਸ ਮਾਮਲੇ ਦੇ ਉੱਤੇ ਸੁਖਬੀਰ ਮਾਈਸਰਖਾਨਾ ਨੇ ਕਰਨੈਲ ਸਿੰਘ ਨੂੰ ਆਪਦੇ ਵਕੀਲ ਦੇ ਰਾਹੀਂ ਨੋਟਿਸ ਭੇਜਤਾ ਮਾਨਹਾਨੀ ਦਾ। ਇਹ ਗੱਲ ਕਹੀ ਆ ਵੀ ਜਾਂ ਤਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਮਾਫੀ ਮੰਗ ਲਓ ਜਨਤਕ ਤੌਰ ਤੇ, ਨਹੀਂ ਤਾਂ ਪੰਜ ਕਰੋੜ ਦਾ ਕੇਸ ਭੁਗਤਣ ਵਾਸਤੇ ਤਿਆਰ ਬਰ ਤਿਆਰ ਰਹੋ। ਹੁਣ ਵੇਖਦੇ ਆ ਵੀ ਕਰਨੈਲ ਸਿੰਘ ਦੇ ਕੋਲੇ ਜੇ ਸਬੂਤ ਹੋਏ ਤੇ ਫਿਰ ਉਹ ਸਬੂਤ ਜ਼ਾਹਰ ਕਰੂਗਾ, ਤੇ ਜੇ ਨਾ ਹੋਏ ਤੇ ਫਿਰ ਉਹ ਮਾਫੀ ਮੰਗੂਗਾ। ਹੁਣ ਇਹ ਸਮਾਂ ਦੱਸੂਗਾ ਵੀ ਭਾਈ ਮੋੜ ਕਿਹੜਾ ਇਸ ਮਾਮਲੇ 'ਚ ਆਉਂਦਾ। ਪਰ ਜਿਹੜੀ ਤੁਸੀਂ ਖਬਰ ਪੁੱਛੀ ਆ ਇਹ ਹੈਗੀ ਜੀ ਹਰਮੀਤ ਸਿੰਘ ਸੰਧੂ ਦੇ ਰੂਪ 'ਚ। ਤਰਨ ਤਾਰਨ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਸੰਧੂ, ਉਹਨਾਂ ਨੇ ਪਤਾ ਲੱਗਾ ਜੀ ਕਿ ਕਿਹਾ ਵੀ ਜੋ Punjab ਦੇ ਵਿੱਚ ਐਸ ਐਸ ਐਫ ਚੱਲਦੀ ਆ, ਸੜਕ ਸੁਰੱਖਿਆ ਫੋਰਸ, ਉਹਦੇ ਕਰਕੇ Punjab ਦੇ ਵਿੱਚ ਸੜਕ ਹਾਦਸਿਆਂ ਵਿੱਚ ਮਰਨ ਵਾਲਿਆਂ ਦੀ ਗਿਣਤੀ ਅਠਤਾਲੀ ਫੀਸਦੀ ਘਟ ਗਈ ਆ। ਉਹ ਕਹਿੰਦੇ ਵੀ ਅਠਤਾਲੀ ਫੀਸਦੀ ਜਿਹੜੇ ਲੋਕ ਆ ਉਹਨਾਂ ਦੀ ਜ਼ਿੰਦਗੀ ਬਚਣ ਲੱਗ ਪਈ ਆ। ਅੱਗੇ ਜੇ ਸੌ ਹਾਦਸੇ ਜੇ ਹਾਦਸਿਆਂ ਦੇ ਵਿੱਚ ਸੌ ਬੰਦੇ ਮਰਦੇ ਸੀ ਤਾਂ ਮਤਲਬ ਇਹ ਹੈ ਜੀ ਕਿ ਹੁਣ ਉਹਨਾਂ ਦੇ ਕਹਿਣ ਦਾ ਭਾਵ ਬਵੰਜਾ ਰਹਿ ਗਏ ਆ ਤੇ ਅਠਤਾਲੀਆਂ ਦੀ ਜ਼ਿੰਦਗੀ ਬਚ ਜਾਂਦੀ ਆ, ਕਿਉਂਕਿ ਉਹਨਾਂ ਨੂੰ ਵੇਲੇ ਸਿਰ ਸੜਕ ਸੁਰੱਖਿਆ ਦਸਤੇ ਜਿਹੜੇ ਉਹ ਹਸਪਤਾਲ ਲੈ ਜਾਂਦੇ ਆ, ਮੁੱਢਲੀ ਸਹਾਇਤਾ ਮਿਲ ਜਾਂਦੀ ਆ। ਹਾਦਸੇ ਤੋਂ ਤੁਰੰਤ ਬਾਅਦ ਕੁਝ ਮਿੰਟਾਂ ਦੇ ਵਿੱਚ ਜੇਕਰ ਬੰਦੇ ਨੂੰ ਹਸਪਤਾਲ ਪਹੁੰਚਾ ਦਿੱਤਾ ਜਾਵੇ ਤਾਂ ਉਹਦੀ ਜ਼ਿੰਦਗੀ ਬਚਣ ਦੇ ਚਾਂਸਸ ਵੱਧ ਜਾਂਦੇ ਆ। ਸੋ ਇਹ ਗੱਲਾਂ ਹਰਮੀਤ ਸਿੰਘ ਸੰਧੂ ਹੋਰਾਂ ਨੇ ਕਹੀਆਂ। ਵਿਰੋਧੀ ਇਹ ਗੱਲ ਕਹਿੰਦੇ ਵੀ ਹੁਣ ਤਾਂ ਭਾਈ ਤੁਸੀਂ ਕੱਛ 'ਚ ਬੈਠੇ ਉਹਨਾਂ ਦੇ ਤੇ ਆਹ ਗੱਲਾਂ ਕਹਿਣੀਆਂ ਹੀ ਆ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਗੱਲ ਪ੍ਰੈਕਟੀਕਲ ਆ।
ਜੀ। ਤੇ ਟਹਿਣਾ ਸਾਹਿਬ, ਉਧਰ ਪਠਾਨ ਮਾਜਰਾ ਹੋਰਾਂ ਦੀ ਕਹਿੰਦੇ ਸਰਕਾਰੀ ਕੋਠੀ ਖਾਲੀ ਕਰਵਾ ਲਈ ਗਈ ਹੈ ਜੀ।
ਹਾਂ ਬਿਲਕੁਲ ਜੀ, ਇਹ ਪਠਾਨ ਮਾਜਰਾ ਸਨੌਰ ਤੋਂ ਵਿਧਾਇਕ ਹੈ ਜੀ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜੇ ਕਿ ਇਸ ਵੇਲੇ ਆਸਟ੍ਰੇਲੀਆ ਦੇ ਵਿੱਚ ਭੱਜੇ ਹੋਏ ਆ। ਇਹਨਾਂ ਨੂੰ ਭਗੌੜਾ ਐਲਾਨਿਆ ਹੋਇਆ, ਪਰਚਾ ਦਰਜ ਆ, ਗ੍ਰਿਫਤਾਰੀ ਵਾਰੰਟ ਜਿਹੜੇ ਆ ਉਹ ਜਾਰੀ ਕੀਤੇ ਹੋਏ ਆ, ਲੁੱਕ ਆਊਟ ਨੋਟਿਸ ਜਾਰੀ ਕੀਤਾ ਗਿਆ। ਪਰ ਇਹਨਾਂ ਦੇ ਵੱਲੋਂ ਕੱਲ੍ਹ ਇੱਕ ਵੀਡੀਓ ਜਨਤਕ ਕੀਤੀ ਗਈ ਆ, ਲਾਈਵ ਹੋਏ ਸੀਗੇ ਇਹ। ਕੱਲ੍ਹ ਇਹਨਾਂ ਦੀ ਕੋਠੀ ਜਿਹੜੀ ਸਰਕਾਰੀ ਕੋਠੀ ਉਹ ਖਾਲੀ ਕਰਵਾਉਣ ਗਏ ਸੀਗੇ ਤੇ ਕਰਵਾ ਵੀ ਲਈ ਗਈ ਹੈ। ਕੁਛ ਦਿਨ ਪਹਿਲਾਂ ਇਸ ਕੋਠੀ ਦੇ ਬਾਹਰ ਇੱਕ ਨੋਟਿਸ ਲਾਇਆ ਸੀਗਾ ਵੀ ਭਾਈ ਖਾਲੀ ਕਰ ਦਿਓ, ਤੇ ਕੱਲ੍ਹ ਖਾਲੀ ਕਰਵਾਉਣ ਗਏ, ਇੱਧਰ ਕੋਠੀ ਖਾਲੀ ਕਰਵਾਉਣ ਗਏ ਤੇ ਉੱਧਰ ਉਹ ਸੋਸ਼ਲ ਮੀਡੀਆ ਤੇ ਲਾਈਵ ਆ ਗਏ। ਉਹ ਕਹਿੰਦੇ ਵੀ ਮੈਂ ਕਿਹੜਾ ਹਾਲੇ ਸਾਬਕਾ ਹੋਇਆ, ਮੇਰੇ ਤੇ ਪਰਚਾ ਜ਼ਰੂਰ ਦਰਜ ਆ, ਪਰ ਨਾ ਤਾਂ ਮੈਨੂੰ ਸਜ਼ਾ ਹੋਈ ਆ ਤੇ ਨਾ ਹੀ ਮੈਂ ਇਸ ਵੇਲੇ ਅਸਤੀਫਾ ਦਿੱਤਾ ਤੇ ਨਾ ਹੀ ਮੈਂ ਪਾਰਟੀ ਛੱਡੀ ਆ। ਮੈਂ ਐਮ ਐਲ ਏ ਆ ਤੇ ਐਮ ਐਲ ਏ ਦਾ ਘਰ ਉਹਦੇ ਕੋਲ ਹੁੰਦਾ। ਇਹਨਾਂ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਮੇਰੀ ਕੋਠੀ ਖਾਲੀ ਕਰਵਾ ਕੇ, ਨਹੀਂ ਤਾਂ ਮੈਂ ਤਾਂ ਚਲੋ ਐਮ ਐਲ ਏ ਆ। ਕੇਜਰੀਵਾਲ ਕੀ ਆ, ਕੇਜਰੀਵਾਲ ਦੇ ਕੋਲ ਤਾਂ ਇੱਕ ਪੈਸੇ ਦਾ ਅਹੁਦਾ ਨੀ ਗਾ, ਪਰ ਉਹ ਫਿਰ ਵੀ ਕਪੂਰਥਲਾ ਹਾਊਸ ਦੇ ਵਿੱਚ ਬੈਠਾ। ਪਹਿਲਾਂ ਉਹਦਾ ਵੀ ਖਾਲੀ ਕਰਾਇਆ ਜਾਵੇ ਘਰ ਜੀ।
ਜੀ, ਮਤਲਬ ਰੌਲਾ ਜਿਹੜਾ ਇਹ ਕਿਤੇ ਵੀ ਖਤਮ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਖੈਰ, ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਉਧਰ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪ ਨੇ ਉਸ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਸਰਕਾਰ ਦੇ ਵਿੱਚ ਤਣਾਅ ਬਰਕਰਾਰ ਹੈ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਵੀ ਸਾਡੇ ਕੋਲ ਰਿਕਾਰਡ ਤਿਆਰ ਆ ਤੇ ਐਸ I T ਲੈ ਕੇ ਨਹੀਂ ਜਾ ਰਹੀ। S I T high court ਦੇ ਵਿੱਚ ਇਹ ਗੱਲ ਕਹਿ ਦਿੰਦੀ ਆ ਵੀ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਦੇ ਰਹੀ। ਪਿਛਲੇ ਕਈ ਦਿਨਾਂ ਤੋਂ ਇਹ ਮਾਮਲਾ ਰੇੜਕੇ ਵਾਲਾ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਇਹ ਵਿਵਾਦਾਂ ਦੇ ਵਿੱਚ ਚੱਲ ਰਿਹਾ। ਪਰ ਗੱਲ ਇਹ ਕਿ ਪਿੱਛੇ ਜੇ ਮੁੱਖ ਮੰਤਰੀ ਨੇ ਮਾਘੀ ਦੇ ਮੇਲੇ ਮੌਕੇ ਕਾਨਫਰੰਸ ਦੇ ਵਿੱਚ ਕਹਿਤਾ ਸੀ ਕਿ ਸਾਨੂੰ ਮਿਲ ਗਏ ਆ ਜੀ ਸਰੂਪ, ਤੇ ਉਹਦੇ ਵਿੱਚ ਕੁਝ ਕੁ ਜਿਹੜੇ ਆ ਉਹ ਰਿਕਾਰਡ ਵਾਲੇ ਆ ਤੇ ਕੁਝ ਕੁ ਬਿਨਾਂ ਰਿਕਾਰਡ ਤੋਂ ਆ। ਬਾਅਦ ਦੇ ਵਿੱਚ ਮੁੱਖ ਮੰਤਰੀ ਦੀ ਕਿਰਕਿਰੀ ਹੋਈ ਇਸ ਮਾਮਲੇ 'ਚ ਤੇ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਮਾਫੀ ਮੰਗੀ ਇਸ ਮਾਮਲੇ ਦੇ ਉੱਤੇ। ਹਰਪਾਲ ਸਿੰਘ ਚੀਮਾ ਨੇ ਗੱਲ ਕਹੀ ਸੀ ਕਿ ਭਾਈ ਉਹ ਭੁਲੇਖਾ ਲੱਗ ਗਿਆ ਸੀ, ਐਸ I T ਨੇ ਰਿਕਾਰਡ ਸਾਰਾ ਸਹੀ ਪਾਇਆ। ਪਰ ਹੁਣ ਅਗਲੀ ਗੱਲ ਆ, ਹਾਈ ਕੋਰਟ ਦੇ ਵਿੱਚ ਐਸ I T ਨੇ ਇਹ ਗੱਲ ਕਹਿਤੀ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਪੜਤਾਲ 'ਚ ਸਹਿਯੋਗ ਨਹੀਂ ਦੇ ਰਹੀ, ਜਦ ਕਿ ਹੁਣ ਸ਼੍ਰੋਮਣੀ ਕਮੇਟੀ ਦੇ ਸਾਹਮਣੇ ਆ ਕੇ ਗੱਲ ਕਹੀ ਆ ਵੀ ਸਾਡੇ ਕੋਲੇ ਐਸ I T ਦੇ ਅਧਿਕਾਰੀ ਆਏ ਸੀ ਕੁਝ ਕੁ ਸਮਾਂ ਪਹਿਲਾਂ, ਉਹਨਾਂ ਨੇ ਜੋ ਜੋ ਰਿਕਾਰਡ ਮੰਗਿਆ ਉਹ ਰਿਕਾਰਡ ਇਹ ਤਾਂ ਹੈ ਨਹੀਂ ਵੀ ਭਾਈ ਅਸੀਂ ਇੱਕ ਸਕਿੰਟ 'ਚ ਮੁਹੱਈਆ ਕਰਵਾ ਦਿਆਂਗੇ, ਸਾਡੇ ਕੋਲੇ ਰਿਕਾਰਡ ਹੈਗਾ, ਉਹਦੀ ਉਹ ਕਾਪੀ ਲੈ ਲੈਣ, ਅਸੀਂ ਤਾਂ ਫੋਨ ਕਰ ਕਰਕੇ ਬੁਲਾ ਰਹੇ ਵੀ ਆ ਜਾਓ ਤਾਂ ਲੈ ਜਾਓ, ਪਰ ਹੁਣ ਇਹ ਦਿਲਚਸਪੀ ਨਹੀਂ ਦਿਖਾ ਰਹੇ ਕਿਉਂਕਿ ਜੋ ਤਿੰਨ ਸੌ ਅਠਾਈ ਸਰੂਪ ਦੇ ਮਾਮਲੇ ਦੇ ਉੱਤੇ ਉਹਨਾਂ ਨੇ ਟਿੱਪਣੀ ਕੀਤੀ ਸੀ ਉਹ ਟਿੱਪਣੀ ਵੀ ਨਿਰਮੂਲ ਸੀ, ਇਸ ਕਰਕੇ ਇਹ ਆਪ ਨਹੀਂ ਆ ਰਹੇ, ਇਹ ਡਰਾਮਾ ਕਰ ਰਹੇ ਜੀ।
ਜੀ ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ ਜੀ, ਮੈਡੀਕਲ ਸਟੋਰ ਮਾਲਕ ਦੀ ਸਿਰ 'ਚ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਹੈ, ਕਿੱਥੋਂ ਦੀ ਖਬਰ ਹੈ ਜੀ?
ਇਹ ਜੀ ਡੇਰਾ ਬਾਬਾ ਨਾਨਕ ਦੀ ਖਬਰ ਹੈ, ਬੇਦੀ ਮੈਡੀਕਲ ਸਟੋਰ ਹੈ। ਇੱਥੇ ਸਵੇਰ ਦੇ ਵੇਲੇ ਅੱਠ ਕੁ ਵਜੇ ਦੇ ਕਰੀਬ ਦਾ ਵੇਲਾ ਲੰਘੇ ਕੱਲ੍ਹ, ਤੇ ਜਦੋਂ ਬੰਦਾ ਦੁਕਾਨ ਖੋਲ੍ਹ ਰਿਹਾ ਸੀ ਆਪਦੀ, ਮੈਡੀਕਲ ਸਟੋਰ ਖੋਲ੍ਹ ਰਿਹਾ ਸੀ, ਕੁਝ ਲੋਕ ਆਏ, ਇਹਦੇ ਗੋਲੀਆਂ ਮਾਰੀਆਂ, ਇਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਫਰਾਰ ਹੋ ਗਏ ਤੇ ਹਸਪਤਾਲ ਜਾਣ ਤੋਂ ਪਹਿਲਾਂ ਹੀ ਇਸ ਵਿਅਕਤੀ ਨੇ, ਇਸ ਨੌਜਵਾਨ ਨੇ ਦਮ ਤੋੜਤਾ। ਤੇ ਹੁਣ ਪੁਲਿਸ ਕਿੰਨੇ ਕੁ ਸਰਗਰਮੀ ਨਾਲ ਬੰਦੇ ਫੜਦੀ ਹੈ ਤੇ ਫੜ ਕੇ ਕੀ ਕਰਦੀ ਹੈ ਇਹ ਸਮਾਂ ਦੱਸੂਗਾ। ਆਮ ਤੌਰ ਦੇ ਉੱਤੇ ਖਬਰ ਇਹ ਆਉਂਦੀ ਹੁੰਦੀ ਹੈ ਦੋ ਕੁ ਦਿਨਾਂ ਬਾਅਦ ਵੀ ਭਾਈ ਉਹ ਬੰਦਾ ਜਿਹੜਾ ਸੀਗਾ ਜਿਹਨਾਂ ਨੇ ਗੋਲੀਆਂ ਮਾਰੀਆਂ ਉਹਨਾਂ ਦੇ ਵਿੱਚੋਂ ਇੱਕ ਨੂੰ ਫਲਾਣੀ ਥਾਂ ਤੇ ਮਾਰਤਾ, ਦੋ ਜਣੇ ਫੜੇ, ਆਹਮੋ ਸਾਹਮਣੇ ਮੁਕਾਬਲਾ ਹੋਇਆ। ਹੁਣ ਇਹਦੇ ਵਿੱਚ ਵੀ ਵੀ ਕੀ ਕਹਿੰਦੇ ਜੀ।
ਜੀ ਤੇ ਟਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ ਜੀ।